ਪੁੰਨਿਆਂ ਦਾ ਚੰਨ ਚੜ੍ਹਿਆ, ਪੁੰਨਿਆਂ ਦਾ ਚੰਨ ਚੜ੍ਹਿਆ, ਵਿੱਚੋਂ ਮੁਖ ਗੁਰੂ ਨਾਨਕ ਦਾ ਦਿਸਦਾ ਜੀ। ਪੁੰਨਿਆਂ ਦਾ ਚੰਨ ਚੜ੍ਹਿਆ, ਪੁੰਨਿਆਂ ਦਾ ਚੰਨ ਚੜ੍ਹਿਆ। ਜਾਵਾਂ ਗੁਰ ਤੋਂ ਵਾਰੇ ਵਾਰੇ, ਤੱਕਾਂ ਚੰਨ ਨੂੰ ਚੜ੍ਹ ਚੁਬਾਰੇ। ਜਾਵਾਂ ਗੁਰ ਤੋਂ ਵਾਰੇ ਵਾਰੇ, ਤੱਕਾਂ ਚੰਨ ਨੂੰ ਚੜ੍ਹ ਚੁਬਾਰੇ। ਵਾਰ ਵਾਰ ਮੈਂ ਮੱਥਾ ਟੇਕਾਂ, ਵਾਰ ਵਾਰ ਮੈਂ ਮੱਥਾ ਟੇਕਾਂ, ਗੁਰ ਤੋਂ ਜਾਵਾਂ ਮੈਂ ਬਲਿਹਾਰੇ, ਗੁਰ ਤੋਂ ਜਾਵਾਂ ਮੈਂ ਬਲਿਹਾਰੇ। ਵਿੱਚੋਂ ਮੁਖ ਗੁਰੂ ਨਾਨਕ ਦਾ ਦਿਸਦਾ ਜੀ, ਪੁੰਨਿਆਂ ਦਾ ਚੰਨ ਚੜ੍ਹਿਆ, ਪੁੰਨਿਆਂ ਦਾ ਚੰਨ ਚੜ੍ਹਿਆ। ਵਿੱਚੋਂ ਮੁਖ ਗੁਰੂ ਨਾਨਕ ਦਾ ਦਿਸਦਾ ਜੀ, ਪੁੰਨਿਆਂ ਦਾ ਚੰਨ ਚੜ੍ਹਿਆ, ਪੁੰਨਿਆਂ ਦਾ ਚੰਨ ਚੜ੍ਹਿਆ। ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਧੰਨ ਗੁਰੂ ਨਾਨਕ, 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 ਧੰਨ ਗੁਰੂ ਨਾਨਕ। ਪੁੰਨਿਆਂ ਦਾ ਚੰਨ ਚੜ੍ਹਿਆ, ਪੁੰਨਿਆਂ ਦਾ ਚੰਨ ਚੜ੍ਹਿਆ, ਵਿੱਚੋਂ ਮੁਖ ਗੁਰੂ ਨਾਨਕ ਦਾ ਦਿਸਦਾ ਜੀ। ਪੁੰਨਿਆਂ ਦਾ ਚੰਨ ਚੜ੍ਹਿਆ, ਪੁੰਨਿਆਂ ਦਾ ਚੰਨ ਚੜ੍ਹਿਆ। ਕਦੇ ਮੈਂ ਦੁੱਧ ਦੀ ਖੀਰ ਬਣਾਵਾਂ, ਗੁਰੂ ਨਾਨਕ ਨੂੰ ਭੋਗ ਲਵਾਵਾਂ। ਕਦੇ ਮੈਂ ਦੁੱਧ ਦੀ ਖੀਰ ਬਣਾਵਾਂ, ਗੁਰੂ ਨਾਨਕ ਨੂੰ ਭੋਗ ਲਵਾਵਾਂ। ਚੜ੍ਹਿਆ ਐਸਾ ਮੈਨੂੰ ਚਾਅ, ਚੜ੍ਹਿਆ ਐਸਾ ਮੈਨੂੰ ਚਾਅ, ਕਦੇ ਮੈਂ ਹੱਸਾਂ ਕਦੇ ਨੀਰ ਬਹਾਵਾਂ, ਕਦੇ ਮੈਂ ਹੱਸਾਂ ਕਦੇ ਨੀਰ ਬਹਾਵਾਂ। ਵਿੱਚੋਂ ਮੁਖ ਗੁਰੂ ਨਾਨਕ ਦਾ ਦਿਸਦਾ ਜੀ, ਪੁੰਨਿਆਂ ਦਾ ਚੰਨ ਚੜ੍ਹਿਆ, ਪੁੰਨਿਆਂ ਦਾ ਚੰਨ ਚੜ੍ਹਿਆ। ਵਿੱਚੋਂ ਮੁਖ ਗੁਰੂ ਨਾਨਕ ਦਾ ਦਿਸਦਾ ਜੀ, ਪੁੰਨਿਆਂ ਦਾ ਚੰਨ ਚੜ੍ਹਿਆ, ਪੁੰਨਿਆਂ ਦਾ ਚੰਨ ਚੜ੍ਹਿਆ। ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਜਪੋ ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।